ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana T V ਤੋਂ। ਸਾਡੇ ਆਧੁਨਿਕ ਜੀਵਨ ਦੀ ਅੰਧੀ ਦੌੜ ਦੇ ਵਿੱਚ ਨਾ ਤੇ ਸਾਨੂੰ ਸ਼ੁੱਧ ਹਵਾ ਮਿਲ ਰਹੀ ਹੈ, ਨਾ ਪੀਣ ਲਈ ਸ਼ੁੱਧ ਪਾਣੀ ਹੈ ਤੇ ਨਾ ਹੀ ਸਾਡੇ ਜਿਹੜੇ ਖਾਣ ਵਾਲੇ ਪਦਾਰਥ ਨੇ ਉਹ ਸ਼ੁੱਧ ਨੇ, ਜਿਸ ਦਾ ਨਤੀਜਾ ਕਦੇ ਵੀ ਕਿਸੇ ਵੀ ਟਾਈਮ ਗੰਭੀਰ ਬਿਮਾਰੀਆਂ ਦੇ ਵਜੋਂ ਨਿਕਲਦਾ ਹੈ। ਔਰ ਇਹਨਾਂ ਗੰਭੀਰ ਬਿਮਾਰੀਆਂ ਦੇ ਵਿੱਚ ਜਿਹੜੀ ਕਿ ਕਦੇ ਵੀ ਅਚਨਚੇਤ ਹੋ ਜਾਂਦੀ ਹੈ, ਉਹਦੇ 'ਚ ਹੈ ਮੁੱਖ ਬ੍ਰੇਨ ਸਟ੍ਰੋਕ, ਯਾਨੀ ਜਿਸ ਦੇ ਨਤੀਜੇ ਵਜੋਂ ਅਧਰੰਗ, ਲਕਵਾ ਆਦਿ। ਇਸੇ ਲੜੀ ਦੇ ਵਿੱਚ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਤੇ ਲੋਕਾਂ ਨੂੰ ਸਾਵਧਾਨ ਰਹਿਣ ਵਾਸਤੇ ਫੋਰਟਿਸ ਹਸਪੀਟਲ ਵੱਲੋਂ ਇੱਕ ਵਾਕ, ਯਾਨੀ ਕਿ ਇੱਕ ਲੋਕਾਂ ਨੂੰ ਸੁਚੇਤ ਰਹਿਣ ਵਾਸਤੇ ਇੱਕ ਪੈਦਲ ਚੱਲ ਕੇ ਰਾਊਂਡ ਲਿਆ ਗਿਆ, ਪਲੇ ਕਾਰਡਸ ਹੱਥ ਵਿੱਚ ਫੜ ਕੇ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਕੋਈ ਰਿਲੈਕਸੈਂਟ ਲੈ ਲੈਂਦੇ ਆ, ਪੈਟਰੀਲ ਜਾਂ ਇਦਾਂ ਦਾ ਕੁਝ ਲੈ ਕੇ ਆਪਾਂ ਵੇਟ ਕਰਦੇ ਆ। ਜਦੋਂ ਆਪਾਂ ਵੇਟ ਕਰਦੇ ਆ ਕਿ ਆਪਾਂ ਦੇਖੀਏ ਇਹਦਾ ਕੀ ਅਸਰ ਆਊਗਾ, ਆਪਾਂ ਠੀਕ ਹੋ ਜਾਵਾਂਗੇ, ਉਹਦੇ ਨਾਲ ਆਪਣੇ ਬ੍ਰੇਨ ਦੀਆਂ ਤਾਰਾਂ ਹਰ ਮਿੰਟ ਨਾਲ ਜਿਵੇਂ ਘਟਦੀਆਂ ਜਾਂਦੀਆਂ। ਜਿੱਦਾਂ act fast, be fast, time is brain, ਇਦਾਂ ਕਿਉਂ ਕਿਹਾ ਜਾਂਦਾ ਹੈ? ਜੇ ਆਪਾਂ ਇੱਕ ਮਿੰਟ ਵੇਟ ਕਰਦੇ ਹਾਂ ਤਾਂ ਆਪਣਾ ਜਿਹੜੀ ਬ੍ਰੇਨ ਦੀ ਉਮਰ ਹੈਗੀ ਹੈ, ਉਹ ਪੰਜ ਸਾਲ ਪਿੱਛੇ ਹੋ ਜਾਂਦੀ ਹੈ। ਜੇ ਆਪਾਂ ਘੰਟਾ ਵੇਟ ਕਰਦੇ ਹਾਂ ਤਾਂ ਅ, ਸਾਡੇ ਜਿਹੜੀ ਬ੍ਰੇਨ ਦੀ ਲਾਈਫ ਹੈ, ਉਹ ਦਸ ਸਾਲ ਪਿੱਛੇ ਹੋ ਜਾਂਦੀ ਹੈ। ਤੇ ਜੇ ਆਪਾਂ ਬਹੁਤ ਲੇਟ ਪਹੁੰਚ ਰਹੇ ਹਾਂ, ਜਦੋਂ ਆਪਾਂ ਛੇ ਘੰਟੇ ਤੋਂ ਬਾਅਦ ਪਹੁੰਚ ਰਹੇ ਹਾਂ, ਫਿਰ ਤਾਂ ਲਾਈਫ ਲੌਂਗ ਡਿਸੇਬਿਲਿਟੀ ਤਾਂ ਹੈ ਹੀ। ਤੇ ਇਹ ਹੋ ਗਿਆ ਅਕਿਊਟ ਟ੍ਰੀਟਮੈਂਟ 'ਚ ਆਪਾਂ ਕੀ ਕੀ ਕਰ ਸਕਦੇ ਹਾਂ। ਸੈਕਿੰਡ ਜਿਹੜਾ ਪੁਆਇੰਟ ਹੈ, ਜਿਹੜੀ ਅਵੇਅਰਨੈਸ ਵਾਸਤੇ ਜ਼ਰੂਰੀ ਹੈ, primary and secondary prevention. Primary prevention ਹੁੰਦੀ ਹੈ ਕਿ ਜਿਹਨੂੰ ਅਧਰੰਗ ਨਹੀਂ ਹੋਇਆ, ਉਹਨੂੰ ਅਧਰੰਗ ਹੋਣ ਤੋਂ ਕਿੱਦਾਂ ਬਚਾਇਆ ਜਾ ਸਕਦਾ ਹੈ। ਉਹਦੇ 'ਚ morning walk, healthy diet, lifestyle, ਇਹ ਸਾਰੀਆਂ ਚੀਜ਼ਾਂ। ਸ਼ੂਗਰ, ਬੀਪੀ ਤੇ ਹੈਗਾ, ਉਹਨਾਂ ਦਾ ਕੰਟਰੋਲ ਕੀਤਾ ਜਾ ਸਕਦਾ ਹੈ। ਮਿਥ ਇਹ ਹੈਗੀ ਹੈ, ਬੀਪੀ ਮੈਨੂੰ ਤਾਂ ਕਦੇ ਕਦੇ ਹੁੰਦਾ, ਕਦੇ ਕਦੇ ਗੋਲੀ ਖਾ ਲੈਂਦੇ ਆ, ਠੀਕ ਹੈ। ਉਹ ਜਦੋਂ ਬੀਪੀ ਹੈਗਾ ਤਾਂ ਗੋਲੀ ਲੈਣੀ ਹੈ, ਰੈਗੂਲਰ ਲੈਣੀ ਹੈ। ਰਿਸਕ ਫੈਕਟਰ ਕੰਟਰੋਲ ਬਹੁਤ ਜ਼ਰੂਰੀ ਹੈ। ਜੇ ਇੱਕ ਵਾਰ ਅਧਰੰਗ ਹੋ ਗਿਆ, ਉਹਨਾਂ ਦੇ ਕਾਰਨ ਲੱਭ ਕੇ ਉਹਨਾਂ ਨੂੰ ਆਪਾਂ ਪ੍ਰੀਵੈਂਟ ਕਰ ਸਕਦੇ ਹਾਂ। ਜੇ ਮੰਨ ਲਓ ਨਾੜੀ ਬਲੌਕ ਹੈ, ਉਹਦੇ ਵਿੱਚ ਸਟੈਂਟ ਕੀਤਾ ਜਾ ਸਕਦਾ ਹੈ। ਜੇ ਕੋਲੇਸਟ੍ਰੋਲ ਹੈ, ਕੋਲੇਸਟ੍ਰੋਲ ਨੂੰ ਕੰਟਰੋਲ ਕਰ ਸਕਦੇ ਹਾਂ। ਸ਼ੂਗਰ ਹੈਗੀ, ਸ਼ੂਗਰ ਨੂੰ ਕੰਟਰੋਲ ਕਰ ਸਕਦੇ ਹਾਂ। ਇਹਦੇ ਗਾਈਡਲਾਈਨ 'ਚ ਟਾਰਗੇਟ ਹੈਗੇ ਆ, ਆਪਾਂ ਉਹ ਟਾਰਗੇਟ ਪੂਰੇ ਕਰਨੇ। ਐਲਡੀਐਲ ਸੱਤਰ ਚਾਹੀਦਾ ਤਾਂ ਸੱਤਰ ਚਾਹੀਦਾ ਹੈ, ਮੈਡੀਸਨ ਨਾਲ ਆਪਾਂ ਕਰਨਾ। ਤਿੰਨ ਮਹੀਨੇ ਦੀ ਸ਼ੂਗਰ ਦਾ ਟੈਸਟ, ਜੇ ਉਹ ਸੱਤ ਚਾਹੀਦਾ ਤਾਂ ਉਹ ਸੱਤ ਚਾਹੀਦਾ ਹੈ, ਉਹ ਆਪਾਂ ਮੈਡੀਸਨ ਦੇ ਨਾਲ ਕਰ ਸਕਦੇ ਹਾਂ। ਤੇ ਸਟ੍ਰੋਕ ਹੋ ਗਿਆ, ਅਨਫੋਰਚੂਨੇਟਲੀ ਸਟ੍ਰੋਕ ਐਨੇਬਲਡ ਸੈਂਟਰ 'ਚ ਆਪਾਂ ਨਹੀਂ ਪਹੁੰਚ ਸਕੇ ਤਾਂ ਰਿਹੈਬਿਲਿਟੇਸ਼ਨ, ਇਫੈਕਟਿਵ ਰੀਹੈਬਿਲਿਟੇਸ਼ਨ ਦੇ ਨਾਲ ਸਟ੍ਰੋਕ ਦੀ ਡਿਸੇਬਿਲਿਟੀ ਨੂੰ ਮੈਕਸਿਮਮ ਤੋਂ ਮੈਕਸਿਮਮ ਘਟਾਇਆ ਜਾ ਸਕਦਾ ਹੈ। ਤੇ ਵਰਲਡ ਸਟ੍ਰੋਕ ਡੇ ਤੇ ਸਾਡਾ ਸਾਰਿਆਂ ਦਾ ਇਹੀ ਮੈਸੇਜ ਹੈ ਕਿ ਐਕਟ ਫਾਸਟ। ਜੇ ਤੁਸੀਂ ਵਿੰਡੋ ਪੀਰੀਅਡ ਯਾਨੀ ਸਾਢੇ ਛੇ ਘੰਟੇ ਤੱਕ ਆ ਸਕ ਸਾਢੇ ਚਾਰ ਘੰਟੇ ਤੋਂ ਛੇ ਘੰਟੇ ਦੇ ਵਿੱਚ ਪਹੁੰਚ ਸਕਦੇ ਹੋ, ਉਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈ। ਜੇ ਨਹੀਂ ਤਾਂ ਵੀ ਆਪਾਂ ਉਹਨੂੰ ਡਿਸੇਬਿਲਿਟੀ ਨੂੰ ਪ੍ਰੀਵੈਂਟ ਕਰ ਸਕਦੇ ਹਾਂ ਤੇ ਅੱਗੇ ਸਟ੍ਰੋਕ ਪੇਸ਼ੈਂਟਸ ਨੂੰ ਆਪਾਂ ਬੈਟਰ ਲਾਈਫ ਦਿੱਤੀ ਜਾ ਸਕਦੀ। Thank you.
ਜੀ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਅਮਰਦੀਪ ਹੈ। ਅਸੀਂ N I F Global New York Institute of Fashion ਨੂੰ ਰਿਪਰੈਜ਼ੈਂਟ ਕਰ ਰਹੇ। ਟੁਡੇ ਇੱਥੇ ਫੋਰਟਿਸ ਨੇ ਜਿਹੜਾ ਇਹ ਐਂਡੇਵਰ ਕੀਤਾ ਹੈ, ਜਿਹੜੀ ਇਵੈਂਟ ਕੀਤੀ ਹੈ for stroke day, I think ਇਹ ਇੱਕ ਬਹੁਤ ਹੀ ਚੰਗਾ ਉਪਰਾਲਾ ਹੈ ਇਹਨਾਂ ਦਾ, and I feel as an institute, educational institute, ਸਾਡੀ ਵੀ ਸੋਸ਼ਲ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਅਸੀਂ ਇਹੋ ਜਿਹੇ ਅਦਾਰਿਆਂ ਨਾਲ ਜੁੜ ਜੁੜ ਕੇ ਔਰ ਅਸੀਂ ਇਹਨੂੰ ਇੱਕ ਜਿਹੜੀ ਸੋਸ਼ਲ ਮੈਸੇਜ ਪਹੁੰਚਾਈਏ, ਕਿਉਂਕਿ ਹੈਲਥ ਕਮਸ ਫਰਸਟ। ਹੈਲਥ ਵਾਸਤੇ ਤਾਂ ਹਰ ਕੋਈ ਬਹੁਤ ਅੱਜਕੱਲ੍ਹ ਕੌਨਸ਼ੀਅਸ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਫੋਰਟਿਸ ਦੇ ਨਾਲ ਅੱਗੇ ਵੀ ਜੁੜਦੇ ਰਹੀਏ, ਐਨ I F global ਲੁਧਿਆਣਾ ਜਿਹੜੇ ਸਟੂਡੈਂਟਸ ਹੈ, ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਅਵੇਅਰਨੈਸ ਅਸੀਂ ਦਈਏ about health. Thank you so much.
ਜੀ, ਤੁਹਾਡਾ ਕੀ ਸ਼ੁਭ ਨਾਮ?
ਮੇਰਾ ਨੇਮ ਸਨੇਹਾ ਸ਼ੁਕਲਾ ਹੈ। ਮੈਂ ਐਨਆਈਐਫ ਗਲੋਬਲ ਦੀ ਸਟੂਡੈਂਟ ਆ ਫੈਸ਼ਨ ਡਿਜ਼ਾਈਨਿੰਗ ਦੀ, ਤੇ ਅੱਜ ਫੋਰਟਿਸ ਸਾਡੇ ਟੀਚਰਸ ਨੇ ਸਾਨੂੰ ਅਵੇਅਰ ਕੀਤਾ ਕਿ ਇੱਥੇ ਇੱਕ ਵਾਕੇਥੋਨ ਹੋ ਰਹੀ ਹੈ ਸਟ੍ਰੋਕ ਨੂੰ ਲੈ ਕੇ, ਤੇ ਅਸੀਂ ਇੱਥੇ ਇਸੀ ਵਜ੍ਹਾ ਨਾਲ ਆਏ ਹਾਂ ਤਾਂ ਕਿ ਅਸੀਂ ਸਾ ਕਿਉਂਕਿ ਸਾਡੀ ਖੁਦ ਦੀ ਸੋਸ਼ਲ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਫੋਰਟਿਸ ਨਾਲ ਜੁੜੀਏ ਔਰ ਅੱਗੇ ਵੀ ਇਹਨਾਂ ਨਾਲ ਕੁਛ ਨਾ ਕੁਛ ਕਰਦੇ ਰਹੀਏ, ਐਕਟੀਵਿਟੀਜ਼ ਐਂਡ ਆਲ। ਮੇਰਾ ਮਨ ਸੀ ਤਾਂ ਮੈਂ ਮੈਮ ਦੇ ਨਾਲ ਆਈ ਔਰ ਮੈਨੂੰ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ।
ਤੁਹਾਡੇ ਤੁਹਾਨੂੰ ਲੱਗਦਾ ਕਿ ਜਿਹੜਾ ਅੱਜ ਤੁਸੀਂ ਰਾਊਂਡ ਲਗਾ ਕੇ ਆਏ ਹੋ, ਪਲੇ ਕਾਰਡਸ ਵੀ ਤੁਹਾਡੇ ਹੱਥ 'ਚ ਸੀ ਔਰ ਇਸ ਦੇ ਨਾਲ ਅਵੇਅਰਨੈਸ ਹੋਈ ਹੋਏਗੀ?
ਹਾਂਜੀ ਸਰ, ਬਿਲਕੁਲ ਹੋਈ ਹੋਏਗੀ, ਕਿਉਂਕਿ ਦੇਖੋ, ਸੜਕ ਤੇ ਜਾਂਦੇ ਬਹੁਤ ਲੋਕ ਨੇ, ਕਈਆਂ ਨੇ ਤਾਂ ਸਾਨੂੰ ਦੇਖਿਆ ਹੀ ਹੋਏਗਾ, ਮੋਸਟ ਆਫ ਦਾ ਲੋਕਾਂ ਨੇ ਤਾਂ ਦੇਖਿਆ ਹੀ ਹੋਏਗਾ।
ਹੂੰ ਹੂੰ
ਔਰ ਇਹ ਚੀਜ਼ਾਂ ਬਹੁਤ ਅੱਛੀ ਹੈ ਕਿ ਅਸੀਂ ਅਵੇਅਰ ਕਰ ਰਹੇ ਹਾਂ ਲੋਕਾਂ ਨੂੰ, ਕਿਉਂਕਿ ਸਟ੍ਰੋਕ ਇੱਕ ਬਹੁਤ ਵੱਡੀ ਚੀਜ਼ ਹੈ ਲਾਈਫ 'ਚ, ਕੋਈ ਛੋਟੀ ਤਾਂ ਹੈ ਨਹੀਂ।
ਹੂੰ
ਆਫਟਰ ਮੀਲ ਜਾਂ ਕੁਝ ਵੀ ਸਾਨੂੰ ਸੈਰ ਕਰਨੀ ਚਾਹੀਦੀ ਹੈ, ਕੁਝ ਵੀ ਕਰਨਾ ਚਾਹੀਦਾ। That's why we are here.
ਜਿਹੜੇ ਅੱਜ ਕੱਲ ਕਈ ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਅੱਜ ਕੱਲ ਯੰਗ ਏਜ ਬੱਚਿਆਂ ਨੂੰ ਵੀ ਹੋ ਰਹੀਆਂ।
ਸਰ, ਯੰਗ ਏਜ ਬੱਚਿਆਂ 'ਚ ਮੈਂ ਬਹੁਤ ਬਿਮਾਰੀਆਂ ਦੇਖੀਆਂ, ਕਾਈਂਡ ਆਫ ਹਾਰਟ ਅਟੈਕ ਤੇ ਉਸ ਤੋਂ ਇਲਾਵਾ strokes and all, panic attacks।
ਹਾਂ
ਇਹ ਕਿਉਂ ਆ ਰਿਹਾ? ਸਟ੍ਰੈਸ, ਐਂਜ਼ਾਈਟੀ, ਅੱਜ ਕੱਲ੍ਹ ਦਾ ਫੂਡ ਜੋ ਆਪਾਂ ਆਊਟਸਾਈਡ ਫੂਡ ਜ਼ਿਆਦਾ ਓਵਰਟੇਕ ਇਨਟੇਕ ਕਰ ਰਹੇ ਹਾਂ, ਉਹਦੀ ਵਜ੍ਹਾ ਨਾਲ ਆ ਰਿਹਾ ਹੈ।
ਤੇ ਤੁਸੀਂ ਜਿਹੜੀ ਅੱਜ ਕੱਲ ਦੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਿਰਫ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਹੈਲਦੀ ਰੱਖੋ, ਜਿੰਨਾ ਹੋ ਸਕੇ ਉਨੀ ਹੈਲਦੀ ਮੀਲ ਖਾਓ। ਜ਼ਿਆਦਾ ਨਹੀਂ, ਦਿਨ 'ਚ ਦੋ ਤਿੰਨ ਮਿੰਟਸ ਤਾਂ ਆਪਣੇ ਲਈ ਕੱਢ ਹੀ ਸਕਦੇ ਹੋ, ਆਪਣੀ ਹੈਲਥ ਲਈ ਤਾਂ ਕੱਢ ਹੀ ਸਕਦੇ ਹੋ ਨਾ।
ਹਾਂ
ਆਲ ਦਾ ਟਾਈਮ ਤਾਂ ਅਸੀਂ ਕਿਹਾ ਵੀ ਨਹੀਂ ਕਿ ਤੁਸੀਂ ਸਾਰਾ ਦਿਨ ਹੈਲਥ 'ਚ ਰਹੋ।
ਜੀ, ਔਰ ਈਵਨ ਜਿਹੜੇ ਜੰਕ ਫੂਡ ਦੀਆਂ ਮਾੜੀਆਂ ਆਦਤਾਂ ਪੈ ਗਈਆਂ।
ਸਰ, ਉਹ ਸਭ ਨੂੰ ਛੱਡਣੀਆਂ ਚਾਹੀਦੀਆਂ। ਈਵਨ ਮੈਂ ਵੀ ਇਨਟੇਕ ਕਰਦੀ ਸੀ ਪਹਿਲਾਂ ਬਹੁਤ ਜ਼ਿਆਦਾ, ਬਟ ਹੁਣ ਮੈਂ ਵੀ ਅਵੋਇਡ ਕੀਤਾ ਹੈ, ਕਿਉਂਕਿ ਹੈਲਥ ਇਸ਼ੂ ਸਭ ਨੂੰ ਹੁੰਦੇ ਆ, ਮੈਨੂੰ ਵੀ ਹੋਇਆ, ਮੈਂ ਹੀ ਹਸਪੀਟਲ ਤੋਂ ਟਰੀਟਮੈਂਟ ਵੀ ਲਿੱਤਾ ਪਹਿਲਾਂ।
ਓਕੇ, ਓ ਸੋ thanks ਬੇਟਾ।
Thank you.